ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜੇ ਆ Moga Mandi, ਦਿਨ ਐਤਵਾਰ। ਸਭ ਤੋਂ ਪਹਿਲਾ ਟਰੈਕਟਰ ਹੈਗਾ ਜੀ ਸੋਨਾਲੀਕਾ ਡੀ I ਸੱਠ, ਸੋਨਾਲੀਕਾ ਡੀ I ਸੱਠ ਟਰੈਕਟਰ ਹੈ। ਜੇ ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਬਾਈ ਮਾਡਲ ਆ। ਡਿਮਾਂਡ ਹੈਗੀ ਹੈ ਜੀ ਸੱਤ ਲੱਖ ਪਚਵੰਜਾ ਹਜ਼ਾਰ, ਸੱਤ ਲੱਖ ਪਚਵੰਜਾ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਹੈ ਜੀ। ਸਾਰਾ ਓਰੀਜਨਲ ਰੰਗ ਪੇਂਟ ਦਾ ਟਰੈਕਟਰ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਆ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ, ਟਾਇਰ ਟਰੈਕਟਰ ਦੇ ਪੈਂਹਠ ਕੁ ਪੈਸੇ ਟਾਇਰ ਆ। ਸੋਹਣਾ ਟਰੈਕਟਰ ਆ, ਬੇਦਾਗ ਮਗਰਾੜ ਆ ਜੀ। ਜਿਵੇਂ ਟਰੈਕਟਰ ਦੇ ਨਾਲ ਆ ਸਮਾਨ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ। ਬਾਕੀ ਸੀਟ ਕਵਰ ਸੀਟ ਕਵਰ ਸੀਟਾਂ ਨਵੀਆਂ, ਹਜੇ ਲਿਫਾਫੇ ਵੀ ਨਹੀਂ ਲੱਥੇ ਸੀਟਾਂ ਤੋਂ, ਤੁਸੀਂ ਦੇਖ ਸਕਦੇ ਹੋ। ਸੋਹਣਾ ਟਰੈਕਟਰ ਆ, ਸਿਕੰਦਰ ਮਾਡਲ ਆ ਜੀ, ਸਿਕੰਦਰ ਮਾਡਲ ਆ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਉਸ ਟਰੈਕਟਰ ਨੂੰ ਖਰੀਦ ਸਕਦੇ ਹੋ। ਪੰਜਾਬ ਨੰਬਰ ਆ ਜੀ, ਪੰਜਾਬ ਨੰਬਰ ਟਰੈਕਟਰ ਆ। ਸੋਹਣਾ ਟਰੈਕਟਰ ਆ ਪੂਰਾ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ। ਪੰਜਾਬ ਨੰਬਰ ਆ, ਬਾਕੀ ਕੈਸ਼ ਕਾਪੀ ਆ, ਲੋਨ ਸਾਰਾ ਕਲੀਅਰ ਆ ਜੀ। ਜੇ ਕਿਸੇ ਵੀਰ ਭਰਾ ਨੇ ਲੋਨ ਕਰਾਉਣਾ ਵੀ ਆ ਟਰੈਕਟਰਾਂ ਦੇ ਉੱਤੇ, ਕਿਸੇ ਵੀ ਇਹਨਾਂ ਵਿੱਚੋਂ ਕਿਸੇ ਵੀ ਟਰੈਕਟਰ ਉੱਤੇ ਲੋਨ ਕਰਾਉਣਾ ਵੀ ਆ, ਤਾਂ ਲੋਨ ਜ਼ਰੂਰ ਹੋ ਜਾਊਗਾ। ਇੰਜਨ ਗੇਅਰ ਦੀ ਬਾਕੀ ਫੁੱਲ ਗਾਰੰਟੀ ਆ। ਭਲਾ ਕੋਈ ਟਰੈਕਟਰ ਚੈੱਕ ਕਰਕੇ ਵਾਹ ਕੇ ਲਿਆ ਸਕਦੇ ਹੋ। ਪੂਰਾ ਸੋਹਣਾ ਟਰੈਕਟਰ ਆ, ਭਲਾ ਕਿਸੇ ਮਕੈਨਿਕ ਨੂੰ ਚੈੱਕ ਕਰਾ ਕੇ ਤੁਸੀਂ ਟਰੈਕਟਰ ਲਿਆ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕੰਡੀਸ਼ਨ, ਟਰੈਕਟਰ ਬਹੁਤ ਹੀ ਸੋਹਣਾ ਤੇ ਸਾਫ਼ ਆ ਮਿੱਤਰੋ। ਬਾਕੀ ਜੇ ਕਿਸੇ ਨੇ ਲੋਨ ਕਰਾਉਣਾ ਵੀ ਆ, ਲੋਨ ਹੋ ਜਾਊਗਾ ਇਹਨਾਂ ਸਾਰਿਆਂ ਟਰੈਕਟਰਾਂ ਜਿਹੜੇ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਵਿਖਾਉਣੇ ਆ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ, ਨਿਊ ਹਾਲੈਂਡ ਛੱਤੀ ਤੀਹ ਟਰੈਕਟਰ ਆ, ਦੋ ਹਜ਼ਾਰ ਵੀਹ ਮਾਡਲ ਆ। ਸੱਤ ਲੱਖ ਅੱਸੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ, ਸੱਤ ਲੱਖ ਅੱਸੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਪੰਜਾਬ ਨੰਬਰ ਆ, ਸੱਤ ਲੱਖ ਅੱਸੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ, ਟਾਇਰ ਟਰੈਕਟਰ ਦੇ ਸੱਠ ਕੁ ਪੈਸੇ ਟਾਇਰ ਆ, ਸਾਈਡ ਗੇਅਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਪੰਜਾਬ ਨੰਬਰ ਆ ਜੀ, ਸਪੈਸ਼ਲ ਐਡੀਸ਼ਨ ਆ, ਛੱਤੀ ਤੀਹ ਪਲੱਸ ਸਪੈਸ਼ਲ ਐਡੀਸ਼ਨ ਆ। ਬੇਦਾਗ ਟਰੈਕਟਰ ਦੇ ਮਗਰਾੜ ਆ, ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ ਜੀ। ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਓਰੀਜਨਲ ਰੰਗ ਪੇਂਟ ਦਾ ਸਾਰਾ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ। ਭਲਾ ਕੋਈ ਟਰੈਕਟਰ ਨੂੰ ਚਲਾ ਕੇ ਵਾਹ ਕੇ ਲਿਆ ਸਕਦਾ, ਫਿਰ ਬਾਈ ਨਾਲ ਸੌਦਾ ਕਰ ਸਕਦਾ। ਪਹਿਲਾਂ ਆਪਦੀ ਤਸੱਲੀ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਇਸ ਟਰੈਕਟਰ ਦੇ ਉੱਤੇ ਦੇ ਉੱਤੇ ਵੀ ਲੋਨ ਹੋ ਜਾਊਗਾ ਮਿੱਤਰੋ। ਸੋ ਅੱਗੇ ਆ ਗਏ ਸਵਰਾਜ ਨੌ ਸੌ ਉਣਹੱਤਰ, ਸਵਰਾਜ ਨੌ ਸੌ ਉਣਹੱਤਰ ਦੋ ਹਜ਼ਾਰ ਬਾਈ ਮਾਡਲ ਆ। ਸਰਕਾਰੀ ਨੰਬਰ ਪਲੇਟਾਂ ਟਰੈਕਟਰ ਦੇ ਲੱਗੀਆਂ, ਫੋਰ ਬਾਈ ਫੋਰ ਟਰੈਕਟਰ ਆ, ਵੇਟ ਵੂਟ ਲੱਗੇ ਆ ਪੂਰੇ ਕੰਪਨੀ ਵੱਲੋਂ। ਦਸ ਲੱਖ ਪੈਂਤੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ, ਦਸ ਲੱਖ ਪੈਂਤੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਫਾਈਬਰ ਵਾਲੀ ਟਰੈਕਟਰ ਦੇ ਛਤਰੀ ਲੱਗੀ ਆ, ਪੰਜਾਬ ਨੰਬਰ ਆ, ਸਾਈਡ ਗੇਅਰ ਆ, ਫੋਰ ਬਾਈ ਫੋਰ ਟਰੈਕਟਰ ਆ ਜੀ। ਐਮ ਆਰ ਐਫ ਦੇ ਮਗਰਲੇ ਟਾਇਰ ਆ, ਮੂਹਰਲੇ ਟਾਇਰ ਗੁੱਡੀਅਰ ਦੇ ਆ। ਮਗਰਲੇ ਟਾਇਰ ਐਮ ਆਰ ਐਫ ਦੇ ਮਿੱਤਰੋ ਸੱਤਰ ਕੁ ਪੈਸੇ ਆ, ਮੂਹਰਲੇ ਟਾਇਰ ਪਚਾਸੀ ਕੁ ਪੈਸੇ ਆ, ਤੁਸੀਂ ਦੇਖ ਸਕਦੇ ਹੋ। ਬੇਦਾਗ ਟਰੈਕਟਰ ਦੇ ਮਗਰਾੜ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ, ਫਾਈਬਰ ਵਾਲੀ ਛਤਰੀ ਲੱਗੀ, ਚੰਗਾ ਮਿਊਜ਼ਿਕ ਸਿਸਟਮ ਲੱਗਾ, ਜਿਵੇਂ ਸਾਰਾ ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਟਰੈਕਟਰ ਦੇ ਸਮਾਨ ਨਾਲ ਮਿਲੂਗਾ।
ਬਾਕੀ ਸ਼ੋਰੂਮ ਕੰਡੀਸ਼ਨ ਹੀ ਟਰੈਕਟਰ ਆ, ਰਿਕਾਰਡ ਦੇ ਨਾਲ ਹੀ ਚੱਲਿਆ, ਜਿੰਨੇ ਘੰਟੇ ਵੀ ਚੱਲਿਆ। ਲਿਫਾਫੇ ਹਜੇ ਲੱਥੇ ਨਹੀਂ ਗੇ, ਲਿਫਾਫੇ ਹਜੇ ਉੱਤੇ ਹੀ ਆ, ਉਵੇਂ ਲੱਗੇ ਆ। ਤੁਸੀਂ ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਬਹੁਤ ਹੀ ਸਾਫ਼ ਤੇ ਸੋਹਣਾ ਟਰੈਕਟਰ ਆ। ਵੇਟ ਲੱਗਿਆ ਟਰੈਕਟਰ ਦੇ ਉੱਤੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਇਸ ਟਰੈਕਟਰ ਦੇ ਉੱਤੇ ਵੀ ਲੋਨ ਹੋ ਜਾਊਗਾ ਮਿੱਤਰੋ। ਅੱਗੇ ਆ ਗਿਆ ਜੀ ਅਰਜਨ ਨੋਵੋ ਛੇ ਸੌ ਪੰਜ ਡੀ I। ਜੇ ਗੱਲ ਕਰੀਏ ਮਾਡਲ ਦੀ, ਦੋ ਹਜ਼ਾਰ ਉੱਨੀ ਮਾਡਲ ਆ, ਅੱਠ ਲੱਖ ਪੰਤਾਲੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਇਹ ਵੀ ਫੋਰ ਬਾਈ ਫੋਰ ਟਰੈਕਟਰ ਆ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਸੋਹਣਾ ਟਰੈਕਟਰ ਆ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਪੰਜਾਬ ਨੰਬਰ ਆ, ਸਾਈਡ ਗੇਅਰ ਆ ਜੀ। ਜੇ ਗੱਲ ਕਰੀਏ ਮਗਰਾਟਾਂ ਦੀ, ਬੇਦਾਗ ਟਰੈਕਟਰ ਦੇ ਮਗਰਾੜ ਆ, ਸਮਾਨ ਆ ਟਰੈਕਟਰ ਦੇ ਨਾਲ, ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲ ਜੂਗਾ। ਕੰਡੀਸ਼ਨ ਤੁਸੀਂ ਵੇਖ ਸਕਦੇ ਹੋ ਕਿ ਇਹ ਵੀ ਟਰੈਕਟਰ ਜਿੰਨਾ ਚੱਲਿਆ ਰਿਕਾਰਡ ਦੇ ਨਾਲ ਚੱਲਿਆ। ਜੇ ਗੱਲ ਕਰੀਏ ਟਾਇਰਾਂ ਦੀ, ਮੂਹਰਲੇ ਟਾਇਰ ਅੱਧੇ ਆ, ਮਗਰਲੇ ਟਾਇਰ ਵੀ, ਮਤਲਬ ਚਾਰੇ ਟਾਇਰ ਟਰੈਕਟਰ ਦੇ ਅੱਧੇ ਟਾਇਰ ਆ। ਹੈਵੀ ਬੰਪਰ ਲੱਗਾ, ਪੰਜਾਬ ਨੰਬਰ ਆ, ਸੋਹਣਾ ਟਰੈਕਟਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਆ, ਫੋਰ ਬਾਈ ਫੋਰ ਟਰੈਕਟਰ ਆ, ਸਾਈਡ ਗੇਅਰ ਆ, ਲੋਨ ਵੀ ਹੋ ਜਾਊਗਾ ਮਿੱਤਰੋ ਇਸ ਟਰੈਕਟਰ ਦੇ। ਦੋ ਹਜ਼ਾਰ ਉੱਨੀ ਮਾਡਲ, ਅੱਠ ਲੱਖ ਪੰਤਾਲੀ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਈ ਮਾਡਲ ਆ, ਅੱਠ ਲੱਖ ਸੱਤਰ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ। ਇਹ ਵੀ ਫੋਰ ਬਾਈ ਫੋਰ ਹੀ ਟਰੈਕਟਰ ਆ, ਪੰਜਾਬ ਨੰਬਰ ਆ। ਜੇ ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ, ਟਾਇਰ ਟਰੈਕਟਰ ਦੇ ਨਾਲ ਦੇ ਟਾਇਰ ਆ, ਪਝੱਤਰ ਕੁ ਪੈਸੇ ਟਾਇਰ ਆ ਟਰੈਕਟਰ ਦੇ, ਫਾਈਬਰ ਵਾਲੀ ਛਤਰੀ ਲੱਗੀ ਆ, ਬੇਦਾਗ ਮਗਰਾੜ ਆ, ਸੋਹਣਾ ਟਰੈਕਟਰ ਤੁਸੀਂ ਦੇਖ ਸਕਦੇ ਹੋ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ ਸਾਰਾ ਜੀ, ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਸਾਈਡ ਗੇਅਰ ਵਿਚਾਲੇ, ਮਤਲਬ ਸੈਂਟਰ ਗੇਅਰ ਆ, ਟਰੈਕਟਰ ਪੂਰਾ ਓਕੇ ਆ। ਚਾਰੇ ਟਾਇਰ ਨਾਲ ਦੇ ਟਾਇਰ ਆ ਐਮ ਆਰ ਐਫ ਕੰਪਨੀ ਦੇ, ਬੇਦਾਗ ਮਗਰਾੜ ਆ, ਸਮਾਨ ਟਰੈਕਟਰ ਦੇ ਨਾਲ ਡੰਡਾ, ਫੱਟੀ, ਛਤਰੀ ਸਾਰਾ ਸਮਾਨ ਨਾਲ ਮਿਲ ਜੂਗਾ ਜੀ, ਦੇਖ ਸਕਦੇ ਹੋ ਤੁਸੀਂ। ਇਸ ਟਰੈਕਟਰ ਦੇ ਉੱਤੇ ਵੀ ਲੋਨ ਹੋ ਜੂਗਾ, ਲੋਨ ਦੀ ਸੁਵਿਧਾ ਹੈਗੀ ਆ, ਸਾਰਿਆਂ ਟਰੈਕਟਰਾਂ ਤੇ ਹੈਗੀ ਆ ਜਿਹੜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਆਪਾਂ ਵਿਖਾਏ ਆ। ਪੰਜਾਬ ਨੰਬਰ ਆ ਜੀ। ਅੱਗੇ ਆ ਗਿਆ ਜੀ ਸੋਨਾਲੀਕਾ, ਦੋ ਹਜ਼ਾਰ ਵੀਹ ਮਾਡਲ ਆ, ਸਿਕੰਦਰ ਮਾਡਲ ਆ, ਛੇ ਲੱਖ ਪੈਂਹਠ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ ਜੀ। ਛੇ ਲੱਖ ਪੈਂਹਠ ਹਜ਼ਾਰ ਇਸ ਟਰੈਕਟਰ ਦੀ ਡਿਮਾਂਡ ਆ, ਲੋਨ ਇਹ 'ਤੇ ਵੀ ਹੋ ਜਾਊਗਾ। ਸਰਕਾਰੀ ਨੰਬਰ ਪਲੇਟ ਪਲੇਟਾਂ ਲੱਗੀਆਂ, ਪੰਜਾਬ ਨੰਬਰ ਆ ਜੀ। ਓਰੀਜਨਲ ਰੰਗ ਪੇਂਟ ਦਾ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਇੰਜਣ ਗੇਅਰ ਦੀ ਫੁੱਲ ਗਾਰੰਟੀ ਆ, ਸਾਈਡ ਗੇਅਰ ਆ। ਜੇ ਗੱਲ ਕਰੀਏ ਟਾਇਰਾਂ ਦੀ, ਚਾਰੇ ਟਾਇਰ ਇਸ ਟਰੈਕਟਰ ਦੇ ਅੱਧੇ ਟਾਇਰ ਆ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਓਕੇ ਟਰੈਕਟਰ ਆ। ਜਿੰਨੇ ਵੀ ਟਰੈਕਟਰ ਚੱਲੇ ਆ ਰਿਕਾਰਡ ਦੇ ਨਾਲ ਹੀ ਚੱਲੇ ਆ, ਬੇਦਾਗ ਮਗਰਾੜ ਆ, ਰਿਵਰਸ ਪੀਟੀਓ ਆ, ਸਮਾਨ ਜਿਵੇਂ ਟਰੈਕਟਰ ਦੇ ਨਾਲ ਡੰਡਾ, ਫੱਟੀ, ਛਤਰੀ ਸਾਰਾ ਨਾਲ ਮਿਲੂਗਾ ਜੀ। ਬਾਕੀ ਸਾਰਿਆਂ ਟਰੈਕਟਰਾਂ 'ਚ ਇੰਜਣ ਗੇਅਰ ਦੀ ਫੁੱਲ ਗਾਰੰਟੀ ਆ। ਸਾਰੇ ਟਰੈਕਟਰ ਹੀ ਪੰਜਾਬ ਨੰਬਰ ਆ ਜਿਹੜੇ ਤੁਹਾਨੂੰ ਵਿਖਾਏ ਆ। ਬਾਕੀ ਸਾਰਿਆਂ ਟਰੈਕਟਰਾਂ ਦੇ ਉੱਤੇ ਲੋਨ ਵੀ ਹੋ ਜਾਊਗਾ। ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਆਪਾਂ ਤੁਸੀਂ ਉੱਥੋਂ ਗੱਲ ਕਰਕੇ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਇੰਜਣ ਗੇਅਰ ਦੀ ਸਾਰਿਆਂ ਟਰੈਕਟਰਾਂ ਦੀ ਫੁੱਲ ਗਾਰੰਟੀ ਹੈ, ਸਾਰੇ ਟਰੈਕਟਰ ਪੰਜਾਬ ਨੰਬਰ ਆ।
ਤੇ ਲੋਨ ਸਾਰਿਆਂ ਟਰੈਕਟਰਾਂ ਤੇ ਹੀ ਹੋ ਜਾਊਗਾ। ਇਹ ਸਾਰੇ ਟਰੈਕਟਰ ਪਿੰਡ ਦੌਧਰ, ਜ਼ਿਲ੍ਹਾ ਮੋਗਾ, ਉੱਥੇ ਤੁਹਾਨੂੰ ਮਿਲ ਜਾਣਗੇ। ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸਾਰਿਆਂ ਟਰੈਕਟਰਾਂ ਉੱਤੇ ਲੋਨ ਹੋ ਜਾਊਗਾ। ਸੋ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਤੁਸੀਂ ਆਪਣੀ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਇਹ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ Facebook page Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।